ਮੋਦੀ ਸਰਕਾਰ ਖਿਲਾਫ ਆਰਡੀਨੈਂਸ ਬਿੱਲ ਨੂੰ ਲੈ ਕੇ ਕਿਸਾਨ ਬੈਠੇ ਰੇਲਾਂ ਦੀਆਂ ਪਟੜੀਆਂ ਤੇ, ਸਖਤ ਕੀਤਾ ਸੰਘਰਸ਼। ਭਾਰਤੀ ਕਿਸਾਨ ਯੂਨੀਅਨ ਨੇ ਰੋਸ ਮਾਰਚ ਕਰਦੇ ਹੋਏ ਰੇਲਾਂ ਦੀ ਆਵਾਜਾਈ ਕੀਤੀਆਂ ਬੰਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਪ੍ਰਧਾਨ ਹਰਮੇਲ ਸਿੰਘ ਤੁੰਗਾ ਦੀ ਅਗਵਾਈ ਵਿੱਚ ਕੇਂਦਰ ਸਰਕਾਰ ਦੀਆਂ ਕਿਸਾਨਾਂ ਮਾਰੂ ਗਲਤ ਨੀਤੀਆਂ ਦੇ ਖਿਲਾਫ 3 ਦਿਨਾਂ ਤੱਕ ਰੇਲਾਂ ਦੀ ਆਵਾਜਾਈ ਬੰਦ ਕੀਤੀ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਲਾਕ ਪ੍ਰਧਾਨ ਹਰਮੇਲ ਸਿੰਘ ਨੇ ਕਿਹਾ ਕਿ ਮੋਦੀ ਸਰਕਾਰ ਦੇ ਕਾਲੇ ਕਾਨੂੰਨ ਦੇ ਖਿਲਾਫ 24 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਦਿਨ ਰਾਤ ਰੇਲਵੇ ਲਾਈਨਾਂ ਤੇ ਬੈਠਣਗੇ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਸਭ ਕੁਝ ਵੇਚ ਦਿੱਤਾ ਹੈ, ਅਸੀਂ ਪੰਜਾਬ ਨਾਲ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਅਸੀਂ ਇਸ ਕਾਲੇ ਕਾਨੂੰਨ ਨੂੰ ਰੱਦ ਕਰਾ ਕੇ ਹੀ ਰਹਾਂਗੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਜਿਹੜੇ ਪਾਸ ਕੀਤੇ ਨੇ, ਉਹ ਕਿਸਾਨਾਂ ਦੇ, ਆਮ ਲੋਕਾਂ ਦੇ ਘਾਤਕ ਨੇ। ਬਹੁਤ ਵੱਡਾ ਨੁਕਸਾਨ ਹੋਊਗਾ ਇਹਦੇ 'ਚ। ਉਹ ਗੱਲ ਨੂੰ ਸਮਝਦੇ ਹੋਏ ਤੇ ਅਸੀਂ ਰੱਦ ਕਰਾਉਣ ਵਾਸਤੇ ਰੇਲਵੇ ਲਾਈਨ ਤੇ ਜਾਮ ਬੈਠੇ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਸਾਡੀ ਕੋਈ ਚੀਜ਼ ਆਪਣੀ ਨਹੀਂ ਰਹੀ। ਸਕੂਲ ਸਾਡੇ ਨਹੀਂ ਰਹੇ, ਵੇਚਤੇ, ਹਸਪਤਾਲ ਸਾਡੇ ਨਹੀਂ ਰਹੇ, ਵੇਚਤੇ, ਰੇਲਵੇ ਵੇਚਤਾ ਤੇ ਸੜਕਾਂ ਵੇਚਤੀਆਂ। ਅੱਜ ਕਿਸਾਨਾਂ ਤੇ ਮਜ਼ਦੂਰਾਂ ਨੂੰ ਵੀ ਸਰਕਾਰ ਵੇਚਣ ਲੱਗੀ ਹੋਈ ਆ, ਕਿਉਂਕਿ ਇਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਸੰਭਾਲ ਦੇਣੀਆਂ ਨੇ। ਉਸ ਤੋਂ ਬਾਅਦ ਸਾਡੇ ਕਿਸਾਨ ਨੇ ਜਿਹੜੇ, ਉਹ ਦਿਹਾੜੀ ਕਰਨਗੇ, ਉਹ ਵੀ ਤਕੜੇ ਲੋਕਾਂ ਥੱਲੇ ਕੰਮ ਕਰਨਗੇ, ਵਿਕ ਚੁੱਕੇ। ਇਹ ਵੇਚਣਾ ਚਾਹੁੰਦੇ ਨੇ। ਅਸੀਂ ਇਹ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜਿੱਡੀ ਵੀ ਕੁਰਬਾਨੀ ਦੀ ਲੋੜ ਪਈ, ਅਸੀਂ ਉਹ ਕੁਰਬਾਨੀ ਦੇਣ ਨੂੰ ਤਿਆਰ ਹਾਂ, ਪਰ ਇਹ ਮੋਦੀ ਦੇ ਅਸੀਂ ਆਰਡੀਨੈਂਸ ਬੰਦ ਕਰਾ ਕੇ, ਇਹਨਾਂ ਨੂੰ ਰੱਦ ਕਰਾ ਕੇ ਵਾਪਸ ਘਰਾਂ ਨੂੰ ਜਾਵਾਂਗੇ, ਨਹੀਂ ਓਨਾ ਚਿਰ ਸੰਘਰਸ਼ ਸਾਡਾ ਚੱਲਦਾ।
ਜਿਹੜੇ ਬੀਜੇਪੀ ਦੇ ਲੀਡਰਾਂ ਦਾ ਕਈਆਂ ਦਾ ਐਵੇਂ ਵੀ ਕਹਿਣਾ ਵੀ ਜਿਵੇਂ ਪਹਿਲਾਂ ਵਾਂਗ ਆੜ੍ਹਤੀਏ ਚੱਲਦੇ ਸੀ ਵੀ ਉਵੇਂ ਚੱਲਦੇ ਰਹਿਣਗੇ। ਇਹਦੇ ਬਾਰੇ ਕੀ
ਇਹ ਬਿਲਕੁਲ ਨਹੀਂ ਜੀ, ਜਦੋਂ ਇੱਕ ਮੰਡੀ ਇੱਕ ਦੇਸ਼ ਹੋ ਗਿਆ, ਪ੍ਰਾਈਵੇਟ ਵਪਾਰੀਆਂ ਨੂੰ ਖੁੱਲ੍ਹ ਦੇਤੀ, ਕੋਈ ਵੀ ਆ ਕੇ ਫਸਲ ਖਰੀਦੇ ਤਾਂ ਆੜ੍ਹਤੀਆਂ ਦਾ ਕੀ ਰੋਲ ਰਹਿ ਗਿਆ? ਅੱਗੇ ਮੰਡੀ ਦੇ ਵਿੱਚ ਆੜ੍ਹਤੀਆਂ ਨੂੰ ਲਾਇਸੈਂਸ ਬਣੇ ਹੋਏ ਤੇ ਉਸ ਮੰਡੀ ਦੇ ਵਿੱਚੋਂ ਫੀਸਾਂ ਭਰ ਕੇ ਉਹੀ ਜਿਣਸ ਨੂੰ ਖਰੀਦਦੇ ਤੇ ਉਹੀ ਸਰਕਾਰ ਨੂੰ ਦਿੰਦੇ ਸੀਗੇ। ਜਦੋਂ ਕੋਈ ਵੀ ਵਪਾਰੀ ਆ ਕੇ ਖਰੀਦ ਸਕਦਾ ਜਾਂ ਕੋਈ ਵੀ ਕਿਸਾਨ ਕਿਤੇ ਫਸਲ ਵੇਚ ਸਕਦਾ, ਤਾਂ ਫਿਰ ਇਹਦੇ ਵਿੱਚ ਕੀ ਸੰਬੰਧ ਰਹਿ ਗਿਆ ਵੀ ਆੜ੍ਹਤੀ ਉਵੇਂ ਜਿਵੇਂ ਬਰਕਰਾਰ ਰਹਿਣਗੇ? ਇਹ ਤਾਂ ਇਹਨਾਂ ਦੇ ਡਰਾਮੇਬਾਜ਼ੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਇਹ ਗੁੰਮਰਾਹ ਕਰਨ ਵਾਲੇ ਲੋਕ ਹੁਣ ਰਹੇ ਨਹੀਂ, ਲੋਕ ਜਾਗ ਚੁੱਕੇ ਨੇ, ਲੋਕ ਸਮਝ ਚੁੱਕੇ ਨੇ, ਹਰ ਇੱਕ ਵਰਗ ਸੜਕ ਤੇ ਆ ਚੁੱਕਿਆ। ਮੋਦੀ ਦੇ ਨੱਕ ਦੇ ਵਿੱਚ ਦਮ ਲਿਆ ਕੇ ਦੱਸਾਂਗੇ ਵੀ ਇਹ ਆਰਡੀਨੈਂਸ ਹੈ ਕੀ ਨੇ। ਸਾਰੀ ਸਮਝ ਆ ਲੋਕਾਂ ਨੂੰ, ਦੱਸਣ ਦੀ ਕਿਸੇ ਨੂੰ ਹੁਣ ਲੋੜ ਨਹੀਂ ਪੈਣੀ ਸਾਨੂੰ।
ਜਿਹੜੇ ਆਰਡੀਨੈਂਸ ਜੇ ਖਤਮ ਨਹੀਂ ਕਰਦੇ ਤਾਂ ਤੁਹਾਡਾ ਅਗਲਾ ਪ੍ਰੋਸੈਸ ਕੀ ਹੋਊਗਾ ਇਹਦੇ ਵਿੱਚ?
ਜੇ ਆਰਡੀਨੈਂਸ ਰੱਦ ਨਾ ਹੋਏ ਤਾਂ ਅਸੀਂ ਜਿਉਂਦੇ ਮਰ ਗਏ, ਉਦੋਂ ਸਰਕਾਰ ਨਾਲ ਲੜ ਕੇ ਮਰਾਂਗੇ, ਕੁਰਬਾਨੀ ਪਾਵਾਂਗੇ, ਪਰ ਇਹਨਾਂ ਨੂੰ ਲਾਗੂ ਨਹੀਂ ਹੋਣ ਦੇਵਾਂਗੇ।
ਅਸੀਂ ਜਿਹੜੇ ਮੋਦੀ ਸਰਕਾਰ ਨੇ ਆਰਡੀਨੈਂਸ ਆਮ ਜਨਤਾ ਤੇ ਕਿਸਾਨਾਂ ਵਾਸਤੇ ਇਹ ਪਾਸ ਕੀਤੇ ਨੇ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਕਿਸਾਨ ਮਾਰੂ ਨੀਤੀਆਂ ਨੇ, ਆਮ ਜਨਤਾ ਦੇ ਆਰਡੀਨੈਂਸਾਂ ਨਾਲ ਇਹਨਾਂ ਨਾਲ ਬੋਝ ਪੈਣਾ ਹੈ। ਅਸੀਂ ਉਹਦਾ ਵਿਰੋਧ ਕਰਦੇ ਹੋਏ ਅੱਜ ਰੇਲਵੇ ਲਾਈਨ ਦੇ ਉੱਪਰ ਆ ਕੇ ਬੈਠੇ ਹਾਂ। 3 ਦਿਨ ਲਗਾਤਾਰ ਧਰਨਾ ਰੱਖਾਂਗੇ। ਅੱਗੇ ਵੀ ਇਹ ਸੰਘਰਸ਼ ਤਿੱਖਾ ਤੇ ਤੇਜ਼ ਕਰਾਂਗੇ। ਜਿੰਨਾ ਟਾਈਮ ਇਹ ਆਰਡੀਨੈਂਸਾਂ ਦਾ ਕੋਈ ਇਹ ਪ੍ਰੋਪਰ ਹੱਲ ਨਹੀਂ ਹੁੰਦਾ, ਓਨਾ ਟਾਈਮ ਅਸੀਂ ਇਹ ਧਰਨੇ ਜਾਰੀ ਰੱਖਾਂਗੇ।
ਕਿੰਨਾ ਚਿਰ ਜਾਰੀ ਰਹੇਗਾ ਜੀ ਇਹ?
ਇਹ 3 ਦਿਨ ਵਾਸਤੇ ਜਿਹੜਾ ਰੇਲਵੇ ਲਾਈਨ ਦਾ। ਉਸ ਤੋਂ ਬਾਅਦ ਫਿਰ ਜਿਵੇਂ ਸੂਬਾ ਕਮੇਟੀ ਦੀ ਸਾਨੂੰ ਕਾਲ ਆਊਗੀ, ਅਸੀਂ ਅੱਗੇ ਇਹ ਧਰਨਾ ਜਾਰੀ ਰੱਖਾਂਗੇ।
ਤੇ ਕੀ ਹੋਵੇ?
ਅੱਗੇ ਜੋ ਵੀ ਸੂਬਾ ਕਮੇਟੀ ਦਾ ਫੈਸਲਾ ਹੋਊਗਾ, ਉਹਦੇ ਮੁਤਾਬਕ ਚੱਲਾਂਗੇ। ਅਸੀਂ ਸੰਘਰਸ਼ ਤਿੱਖਾ ਤੇ ਤੇਜ਼ ਕਰਨ ਦੀ ਸੂਬਾ ਕਮੇਟੀ ਨੂੰ ਅਪੀਲ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.